ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਦੀ ਸਟੇਜ ਤੇ ਮੁੜ ਕੇ ਨਜ਼ਰ ਆਉਣਗੇ। ਇਹ ਲਗਭਗ ਤੈਅ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲ ਸਕਦੀ ਹੈ। ਮਾਫੀ ਮਿਲਣ ਤੋਂ ਬਾਅਦ ਉਹ ਬਾਦਲ ਧਿਰ ਨਾਲ ਮੰਚ ਸਾਂਝਾ ਕਰ ਸਕਦੇ ਨੇ। ਸੁਖਬੀਰ ਸਿੰਘ ਬਾਦਲ ਜਦੋਂ ਨਵੀਂ ਕਾਰਜਕਾਰਨੀ ਬਣਾਉਣਗੇ, ਉਸ ਟੀਮ ਦਾ ਹਿੱਸਾ ਹੋਣਗੇ, ਕੋਈ ਸ਼ੱਕ ਹੀ ਨਹੀਂਗਾ। ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੇ ਸੁਖਬੀਰ ਬਾਦਲ ਦੇ ਨਾਲ ਖਲੋ ਕੇ ਜਥੇਦਾਰ ਸਾਹਿਬਾਨ ਨੂੰ ਵੀ ਨਿਸ਼ਾਨੇ ਤੇ ਲੈ ਲਿਆ, ਸਾਰਾ ਕੁਝ ਆਪਣਾ ਕਰੀਅਰ ਦਾਅ ਤੇ ਲਾਇਆ, ਜਿਸ ਤਰ੍ਹਾਂ ਟਕਰਾਅ ਹੋਇਆ, ਖੰਡਾ ਖੜਕਾਉਣ ਦੀਆਂ ਗੱਲਾਂ, ਤੇ ਜਥੇਦਾਰ ਨੂੰ ਪ੍ਰੈਸ ਕਾਨਫਰੰਸ ਕਰਕੇ ਕਹਿਣਾ ਪਿਆ ਕਿ ਮੇਰੇ ਬਾਰੇ, ਮੇਰੇ ਪਰਿਵਾਰ ਬਾਰੇ ਕਿਹਾ ਜਾ ਰਿਹਾ, ਧਮਕੀਆਂ ਦਿੱਤੀਆਂ ਜਾ ਰਹੀਆਂ, ਜਦੋਂ ਕਿ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਮੈਂ ਅਜਿਹੀ ਕੋਈ ਧਮਕੀ ਨਹੀਂ ਦਿੱਤੀ, ਇਹ ਮੇਰੇ ਤੇ ਝੂਠੇ ਦੋਸ਼ ਨੇ, ਬੱਚੀਆਂ ਸਾਡੀਆਂ ਵੀ ਨੇ। ਪਰ ਉਹ ਤੋਂ ਬਾਅਦ ਅਸਤੀਫੇ ਦੀ ਪੇਸ਼ਕਸ਼ ਗਿਆਨੀ ਹਰਪ੍ਰੀਤ ਸਿੰਘ ਦੀ, ਫਿਰ ਰਘੁਵੀਰ ਸਿੰਘ ਹੋਰਾਂ ਵੱਲੋਂ ਤਲਖੀ ਭਰੀ, ਰੋਸੇ ਭਰੀ ਵੀਡੀਓ, ਫਿਰ ਧਾਮੀ ਹੋਰਾਂ ਵੱਲੋਂ, ਤੇ ਅਸਤੀਫਾ ਟਲ ਗਿਆ ਸੀ ਉਸ ਸਮੇਂ ਤਾਂ। ਤੇ ਉਸ ਤੋਂ ਬਾਅਦ ਫਿਰ ਵਿਰਸਾ ਸਿੰਘ ਵਲਟੋਹਾ ਦੇ ਉੱਤੇ ਐਕਸ਼ਨ ਹੁੰਦਾ ਹੈ ਤੇ ਉਹਨਾਂ ਨੂੰ 10 ਸਾਲ ਲਈ ਅਕਾਲੀ ਦਲ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ। ਹੁਕਮ ਦਿੱਤਾ ਜਾਂਦਾ ਪਾਰਟੀ ਨੂੰ ਕਿ ਉਹਨਾਂ ਨੂੰ 10 ਸਾਲ ਲਈ ਬਾਹਰ ਕਰੋ, ਪਰ ਉਹ ਅਸਤੀਫਾ ਦੇ ਕੇ ਆਪੇ ਪਰੇ ਹੋ ਜਾਂਦੇ। ਇਹ ਸਭ ਤੋਂ ਬਾਅਦ 2 ਤਰੀਕ ਦੇ ਫੈਸਲੇ ਆਉਂਦੇ ਆ ਤੇ ਵਿਰਸਾ ਸਿੰਘ ਵਲਟੋਹਾ ਵਿੱਚ ਵਿੱਚ ਵੀਡੀਓ ਜਾਰੀ ਕਰਕੇ ਪੁੱਛਦੇ ਰਹਿੰਦੇ ਆ ਕਿ ਜੀ ਆਹ ਪੂਰੀ ਵੀਡੀਓ ਜਾਰੀ ਕਰ ਦਿਓ, ਅੰਦਰ ਸਵਾਲ ਜਵਾਬ ਦੀ, ਤਕਰਾਰ ਬਹਿਸ ਦੀ, ਪਰ ਉਹ ਪੂਰੀ ਵੀਡੀਓ ਵੀ ਨਹੀਂ ਆਈ। ਇਸ ਸਭ ਦੇ ਦਰਮਿਆਨ ਗਿਆਨੀ ਹਰਪ੍ਰੀਤ ਸਿੰਘ ਲਾਂਭੇ ਕਰ ਦਿੱਤੇ ਜਾਂਦੇ ਨੇ, ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਕੇ, ਜਾਂਚ ਕਰਕੇ ਜੀ ਆ ਲਓ। ਉਹ ਤੋਂ ਬਾਅਦ ਗਿਆਨੀ ਰਘੁਵੀਰ ਸਿੰਘ ਵੀ, ਗਿਆਨੀ ਸੁਲਤਾਨ ਸਿੰਘ ਵੀ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਧਨੌਲਾ ਦੀ ਤਾਜਪੋਸ਼ੀ ਹੁੰਦੀ ਹੈ, ਚਾਹੇ ਉਹ ਵਕਫੇ ਨਾਲ ਹੋਈ, ਚਾਹੇ ਤਰੀਕੇ ਬਦਲੇ ਗਏ, ਦੇਰ ਰਾਤ ਨੂੰ ਇੱਕ ਰਾਤੀ, ਉਹ ਸਾਰਾ ਕੁਝ ਪਰ ਹੋ ਗਈ। ਉਹ ਤੋਂ ਬਾਅਦ ਪੰਜ ਸਿੰਘ ਸਾਹਿਬਾਂ ਦੀ ਬੈਠਕ ਹੋ ਕੇ ਅਹਿਮ ਫੈਸਲੇ ਆ ਗਏ। ਉਹਨਾਂ ਅਹਿਮ ਫੈਸਲਿਆਂ ਦੇ ਵਿੱਚ ਚਾਹੇ ਵੱਡਾ ਪੰਥਕ ਸੰਕਟ ਖੜ੍ਹਾ ਹੋ ਗਿਆ, ਜੋ ਅੱਜ ਸਥਿਤੀ ਬਣੀ ਹੈ ਉਹ ਬੜੀ ਗੰਭੀਰ ਹੈ, ਆਪਾਂ ਪਟਨਾ ਸਾਹਿਬ ਵਾਲੇ ਪਹਿਲੂ ਤੇ ਵੀ ਜਾਂਦੇ ਹਾਂ, ਪਰ ਉਹ ਫੈਸਲੇ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਲਏ ਤੇ ਇਹ ਤੋਂ ਵਿੱਚੋਂ ਫਿਰ ਵਿਰਸਾ ਸਿੰਘ ਵਲਟੋਹਾ ਨੂੰ ਲੱਗਿਆ ਹੋਣਾ ਕਿ ਜੇ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਮਸਲਾ ਹੱਲ ਹੋ ਸਕਦਾ ਹੈ, ਜੇ ਜਥੇਦਾਰ ਰਣਜੀਤ ਸਿੰਘ ਗੌਹਰ ਵਾਲਾ ਮਸਲਾ ਹੱਲ ਹੋ ਸਕਦਾ ਹੈ, ਜੇ ਸਰਨਾ ਬ੍ਰਦਰ ਵਾਲਾ ਮਸਲਾ ਹੱਲ ਹੋ ਸਕਦਾ ਹੈ, ਗਿਆਨੀ ਗੁਰਮੁਖ ਸਿੰਘ ਵਾਲਾ ਨੁਕਤਾ ਚੱਲ ਸਕਦਾ, ਫਿਰ ਮੇਰਾ ਕਿਉਂ ਨਹੀਂ ਭਾਈ? ਤੇ ਜਿਸ ਸ਼ਖਸੀਅਤ ਲਈ ਮੈਂ ਸਟੈਂਡ ਲਿਆ, ਉਹ ਹੁਣ ਪਾਰਟੀ ਦਾ ਪ੍ਰਧਾਨ ਹੈ, ਚਾਹੇ ਆਪੇ ਬਣਿਆ ਜਾਂ ਜਿਵੇਂ ਮਰਜ਼ੀ, ਤੇ ਐਸਜੀਪੀਸੀ ਉਹਦੇ ਕੰਟਰੋਲ 'ਚ ਹੈ, ਤੇ ਐਸਜੀਪੀਸੀ ਕਹਿੰਦੀ ਹੈ ਕਿ ਜਥੇਦਾਰ ਅਸੀਂ ਲਾਉਂਦੇ ਹਾਂ, ਅਸੀਂ ਰੱਖਦੇ ਹਾਂ, ਸਾਡੇ ਹਿਸਾਬ ਨਾਲ ਚੱਲਣਾ ਪਊਗਾ, ਤੁਹਾਡਾ ਹੁਕਮ ਤਾਂ ਅੰਦਰ ਅੰਦਰ ਚੱਲਦਾ। ਤੇ ਇਸ ਲਈ ਫਿਰ ਜਿਹੜੇ ਜਥੇਦਾਰਾਂ ਨੂੰ ਮੁਲਾਜ਼ਮ ਸਮਝਦੇ ਹੋਣ, ਫਿਰ ਉਸ ਐਸਜੀਪੀਸੀ ਨੂੰ ਸੁਖਬੀਰ ਬਾਦਲ ਤਾਂ ਹੁਕਮ ਦੇ ਹੀ ਸਕਦੇ ਨੇ, ਤੇ ਐਸਜੀਪੀਸੀ ਰੁਕਾ ਅੱਗੇ ਭੇਜ ਦੂਗੀ, ਭਾਈ ਕਿਆ ਕਰੋ ਜੀ ਕੰਮ। ਸੁਖਬੀਰ ਸਿੰਘ ਬਾਦਲ ਦੀ ਨਵੇਂ ਪ੍ਰਧਾਨ ਬਣਨ ਤੋਂ ਬਾਅਦ ਕਾਰਜਕਾਰਨੀ ਦਾ ਅਜੇ ਤੱਕ ਨਾ ਬਣਨਾ, ਕਿ ਉਹਦੇ ਪਿੱਛੇ ਇਹ ਵੀ ਇੱਕ ਪਹਿਲੂ ਹੈ ਕਿ ਵਿਰਸਾ ਸਿੰਘ ਵਲਟੋਹਾ ਦੀ ਵਾਪਸੀ ਹੋ ਜਾਵੇ, ਫਿਰ ਇਹ ਕਰਾਂਗੇ। ਚਲੋ, ਹੁਣ ਇਹ ਤੈਅ ਹੈ ਕਿ ਵਿਰਸਾ ਸਿੰਘ ਵਲਟੋਹਾ ਦੀ ਵਾਪਸੀ ਹੋ ਜਾਣੀ ਹੈ, ਪਰ ਵਿਰਸਾ ਸਿੰਘ ਵਲਟੋਹਾ ਦੀ ਵਾਪਸੀ ਤੋਂ ਬਾਅਦ ਹੋ ਸਕਦਾ ਇੱਕਾ ਦੁੱਕਾ ਕੰਮ ਹੋਰ ਵੀ ਹੋ ਜਾਣ, ਪਰ ਚਰਚੇ ਤਾਂ ਇਹ ਵੀ ਜ਼ੋਰ ਫੜ ਗਏ ਨੇ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ ਦੀ ਵੀ ਛੁੱਟੀ ਹੋ ਜਾਣੀ ਆ। ਬਾਬਾ ਹਰਨਾਮ ਸਿੰਘ ਧੂਮਾ ਨਾਲ ਕਹਿੰਦੇ ਬਾਦਲ ਪਰਿਵਾਰ ਦੀ, ਬਾਦਲ ਧਿਰ ਦੀ ਮੁੜ ਕੇ ਗੰਢ ਤੁੱਪ ਹੋ ਗਈ ਆ, ਮੁੜ ਕੇ ਰਿਸ਼ਤਾ ਗੰਢਿਆ ਗਿਆ। ਬਸ ਫੈਸਲਾ ਇੱਥੇ ਘੜਿਆ ਕਿ ਬਾਦਲ ਧਿਰ ਕਹਿੰਦੀ ਕਿ ਆਪਾਂ ਜਥੇਦਾਰ ਸਾਹਿਬ ਤੋਂ ਕਾਰਜਕਾਰੀ ਸੇਵਾ ਵਾਪਸ ਲੈ ਲੈਂਦੇ ਹਾਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵੀ ਰਹਿਣ ਦਿੰਦੇ ਹਾਂ। ਤੇ ਕਹਿੰਦੇ ਬਾਬਾ ਧੂਮਾ ਕਹਿੰਦੇ ਨਾ, ਟੇਕ ਸਿੰਘ ਧਨੌਲਾ ਵੀ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਜਥੇਦਾਰੀ ਤੋਂ ਪਰੇ ਕਰੋ। ਸੋ ਇੱਥੇ ਕਿਆ ਕਹਿੰਦੇ ਇੱਕ ਅੱਧੀ ਅਗਲੀ ਬੈਠਕ 'ਚ ਇੱਕ ਦੋ ਮੁਲਾਕਾਤ 'ਚ ਮਾਮਲਾ ਨਿਬੜ ਜਾਣਾ, ਇਹ ਗੱਲ ਨੇੜੇ ਲੱਗ ਜਾਣੀ। ਔਰ ਇਹਦੇ ਵਿੱਚ ਕਹਿੰਦੇ ਕਹਿਣ ਵਾਲੇ ਕਹਿੰਦੇ ਨੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬਹੁਤ ਅਹਿਮ ਰੋਲ ਨਿਭਾਇਆ, ਧਾਮੀ ਦੀ ਭੂਮਿਕਾ ਬਹੁਤ ਖਾਸ ਹੈ। ਚਲੋ, ਹੁਣ ਜੇ ਇਹ ਹੈ ਤਾਂ ਫਿਰ ਜਥੇਦਾਰ ਸਾਹਿਬ ਦੀ ਰਵਾਨਗੀ ਹੋਣੀ ਹੈ ਤੇ ਵਿਰਸਾ ਸਿੰਘ ਵਲਟੋਹਾ ਦੀ ਅਕਾਲੀ ਦਲ 'ਚ ਵਾਪਸੀ ਹੋਣੀ ਹੈ। ਤੇ ਜੇ ਵਿਰਸਾ ਸਿੰਘ ਵਲਟੋਹਾ ਵਾਪਸ ਆਉਂਦੇ ਨੇ ਤੇ ਬਾਦਲ ਧਿਰ ਨਾਲ ਕਿਸੇ ਚੰਗੇ ਅਹੁਦੇ ਰੁਤਬੇ ਤੇ ਆਉਂਦੇ ਨੇ, ਤੇ ਫਿਰ ਉਹ ਸੁਧਾਰ ਲਹਿਰ ਵਾਲਿਆਂ ਨੂੰ ਵੀ ਸਟੇਜਾਂ ਤੋਂ ਟੱਕਰਿਆ ਕਰਨਗੇ ਭਾਈ, ਆਹ ਪੰਜ ਮੈਂਬਰੀ ਕਮੇਟੀ ਨੂੰ ਵੀ ਸਵਾਲ ਕਰਿਆ ਕਰਨਗੇ। ਤੇ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਹੁਣ ਜਨਤਕ ਤੌਰ ਤੇ ਵਿਚਰ ਕੇ ਸਿੱਖੀ ਦੇ ਪ੍ਰਚਾਰ ਲਈ ਬਾਦਲ ਧਿਰ ਨੂੰ ਨਿਸ਼ਾਨੇ ਤੇ ਰੱਖ ਕੇ ਗੱਲ ਕਰਦੇ ਨੇ, ਫਿਰ ਉਹਦਾ ਕਾਊਂਟਰ ਵੀ ਕਰਿਆ ਕਰਨਗੇ। ਸੋ ਇਹਦਾ ਮਤਲਬ ਪੰਥਕ 'ਚ, ਪੰਥਕ ਮਸਲਿਆਂ 'ਚ, ਪੰਥਕ ਸਿਆਸਤ 'ਚ ਤੇ ਅਕਾਲੀ ਸਿਆਸਤ 'ਚ ਨਵਾਂ ਉਬਾਲ ਆਉਣ ਵਾਲਾ। ਇਕੱਲਾ ਉਬਾਲ ਹੀ ਕਿਉਂ ਜਨਾਬ, ਇੱਕ ਉਬਾਲ ਸਵੇਰ ਨੂੰ ਵੀ ਆ ਸਕਦਾ। ਕੱਲ੍ਹ ਨੂੰ ਹੈ 29 ਤਰੀਕ, ਸਵੇਰ ਨੂੰ ਜਾਣਾ ਹੈ ਐਸਜੀਪੀਸੀ ਦਾ ਵਫਦ ਰਘੁਜੀਤ ਸਿੰਘ ਵਿਰਕ ਦੀ ਅਗਵਾਈ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ। ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਰਣਜੀਤ ਸਿੰਘ ਗੌਹਰ ਹੋਰਾਂ ਨੂੰ ਤਨਖਾਹੀਆ ਕਰਾਰ ਕਰਕੇ ਬਾਹਰ ਕੀਤਾ ਹੋਇਆ ਸੀ, ਉਹਨਾਂ ਦੀ ਸੇਵਾਵਾਂ ਸਾਰੀਆਂ ਖਾਰਜ ਕਰ ਦਿੱਤੀਆਂ ਗਈਆਂ ਸੀ। ਉਹ ਲਗਾਤਾਰ ਬਾਦਲਾਂ ਦਾ ਗੁਣਗਾਨ ਤੇ ਇੱਥੇ ਗੇੜੇ ਫੇੜੇ, ਤੋਰਾ ਫੇਰਾ, ਤੇ ਜਿਹੜੇ ਬਾਦਲਾਂ ਦੇ ਉਲਟ ਖੜ੍ਹੇ ਸੀ, ਹੈ ਨਾ, ਜਾਂ ਜਿਨ੍ਹਾਂ ਦੀ ਬਾਦਲਾਂ ਨਾਲ ਨਹੀਂ ਬਣਦੀ ਸੀ, ਉਹਨਾਂ ਨੂੰ ਭੰਡਣ, ਬਦਨਾਮ ਕਰਨ, ਪੂਰਾ ਜ਼ੋਰ ਲਾਇਆ ਰਣਜੀਤ ਸਿੰਘ ਗੌਹਰ ਹੋਰਾਂ ਨੇ। ਤੇ ਉਸ ਜ਼ੋਰ ਅਜ਼ਮਾਇਸ਼ ਦਾ ਉਹਨਾਂ ਨੂੰ ਫਲ ਵੀ ਮਿਲ ਗਿਆ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਵੱਲੋਂ ਪੰਜ ਸਿੰਘ ਸਾਹਿਬਾਂ ਦੀ ਬੈਠਕ ਦੇ ਵਿੱਚ ਉਸ ਨੂੰ ਜੋ ਪਟਨਾ ਸਾਹਿਬ ਤੋਂ ਪੰਜ ਸਿੰਘ ਸਾਹਿਬਾਂ ਦਾ ਫੈਸਲਾ ਸੀ, ਉਸ ਨੂੰ ਪਲਟ ਦਿੱਤਾ ਗਿਆ ਤੇ ਉਹਨਾਂ ਦੀ ਸੇਵਾ ਇੱਕ ਤਰ੍ਹਾਂ ਨਾਲ ਬਹਾਲ ਕਰਤੀ। ਤੇ ਉਹ ਜਦੇ ਪਟਨਾ ਸਾਹਿਬ ਵੀ ਪਹੁੰਚ ਗਏ ਤੇ ਉੱਥੇ ਕਹਿੰਦੇ ਕਿ ਉਹਨਾਂ ਨੂੰ ਸੇਵਾ ਨਹੀਂ ਸੰਭਾਲੀ ਗਈ। ਇਸ ਸਭ ਪ੍ਰਕਿਰਿਆ ਦੇ ਫੈਸਲੇ ਦੇ ਰੋਸੇ ਵਜੋਂ ਤਖਤ ਸ੍ਰੀ ਪਟਨਾ ਸਾਹਿਬ ਤੋਂ ਪੰਜ ਸਿੰਘ ਸਾਹਿਬਾਂ ਨੇ ਬੈਠਕ ਕਰਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾਰ ਦਿੱਤਾ, ਨਾਲ ਹੀ ਸੁਖਬੀਰ ਬਾਦਲ ਨੂੰ ਤਲਬ ਕਰ ਲਿਆ।
ਤੇ ਇੱਧਰ ਗੜਗੱਜ ਸਾਹਿਬ ਨੇ ਵੀ ਕਹਿਤਾ ਕਿ ਇੰਜ ਨਹੀਂ ਉਹ ਕਰ ਸਕਦੇ, ਤੇ ਦੂਸਰੇ ਪਾਸੇ ਪੰਜਾਬ ਦੇ ਤਿੰਨੋਂ ਤਖਤਾਂ ਦੇ ਪੰਜ ਪਿਆਰਿਆਂ ਨੇ ਬੈਠਕ ਕਰਕੇ ਕਹਿਤਾ ਵੀ ਇਹ ਫੈਸਲਾ ਮੰਨਣ ਯੋਗ ਨਹੀਂ, ਉੱਥੋਂ ਨਹੀਂ ਇੱਦਾਂ ਫੈਸਲੇ ਹੋ ਸਕਦੇ, ਉਹ ਕਿਸੇ ਨੂੰ ਤਨਖਾਹੀਆ ਨਹੀਂ ਕਰਾ ਸਕਦੇ, ਇਹ ਫੈਸਲਾ ਤਾਂ ਅਕਾਲ ਤਖਤ ਸਾਹਿਬ ਤੋਂ ਹੀ ਹੋ ਸਕਦਾ। ਅਗਲੇ ਕਹਿੰਦੇ ਸਾਡੇ ਕੋਲ ਗੁਰੂ ਸਾਹਿਬ ਦੇ ਸਮੇਂ ਦੇ ਵੀ ਹੁਕਮਨਾਮੇ ਪਏ ਨੇ ਜੀ। ਤੇ ਤਰਕ ਬੜਾ ਕਮਾਲ ਦਾ ਦਿੱਤਾ ਅਗਲੇ ਨੇ। ਉਹ ਕਹਿੰਦੇ ਜੇ ਪਟਨਾ ਸਾਹਿਬ ਦੇ ਤਖਤ ਤੋਂ ਹੋਏ ਫੈਸਲੇ ਲਾਗੂ ਨਹੀਂ ਹੋ ਸਕਦੇ, ਫਿਰ ਤੁਸੀਂ ਰਣਜੀਤ ਸਿੰਘ ਗੌਹਰ ਹੋਰਾਂ ਨੂੰ ਮੁਕਤ ਕਿਹੜੇ ਫੈਸਲੇ ਤੋਂ ਕੀਤਾ? ਜੇ ਉਹ ਫੈਸਲਾ ਲਾਗੂ ਹੀ ਨਹੀਂ, ਫਿਰ ਤੁਸੀਂ ਉਸ ਤੋਂ ਖਾਰਜ ਕਿਵੇਂ ਕਰ ਰਹੇ ਹੋ? ਬੜਾ ਕਮਾਲ ਦਾ ਤਰਕ ਅਗਲਿਆਂ ਦਾ। ਹੁਣ ਇੱਧਰ ਇਹ ਟਕਰਾਅ ਤਖਤਾਂ ਦਾ ਹੋ ਗਿਆ, ਜੀਹਤੋਂ ਕਹਿੰਦੇ ਬਾਦਲ ਧਿਰ ਵੀ ਨਾਰਾਜ਼ ਹੈ, ਤੇ ਬਾਦਲ ਧਿਰ ਦੀ ਨਾਰਾਜ਼ਗੀ ਸ਼ਾਇਦ ਗਿਆਨੀ ਕੁਲਦੀਪ ਸਿੰਘ ਗੜਗੱਜ ਪ੍ਰਤੀ ਵੀ ਹੋ ਗਈ ਹੈ, ਤੇ ਉਹਦੇ ਵਿੱਚੋਂ ਹੀ ਬਾਬਾ ਧੂਮਾ ਫਿਰ ਨੇੜੇ ਲੱਗ ਰਹੇ ਨੇ, ਤੇ ਇਸ ਲਈ ਇਹ ਬਦਲੀ ਵਾਲੀ ਪ੍ਰਕਿਰਿਆ। ਪਰ ਸਵੇਰ ਨੂੰ ਵਫਦ ਨੇ ਪਹੁੰਚਣਾ, ਵਫਦ ਮੁਲਾਕਾਤ ਕਰੂਗਾ, ਤਾਲਮੇਲ ਕਰੂਗਾ ਤਾਂ ਕਿ ਮਾਮਲਾ ਪੰਥਕ ਤੌਰ ਤੇ ਹੀ ਹੱਲ ਹੋ ਜਾਵੇ। ਉਧਰ ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਨੇ ਇਹਨਾਂ ਦੇ ਵਫਦ ਦੇ ਆਉਣ ਤੋਂ ਪਹਿਲਾਂ ਹੀ ਆਪਣੀ ਉਚੇਚੀ ਬੈਠਕ ਕੀਤੀ। ਉਚੇਚੀ ਬੈਠਕ ਕਰਕੇ ਉਹ ਕਹਿੰਦੇ ਵੀ ਸਾਨੂੰ ਆਪਣੇ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਮਨਜ਼ੂਰ ਹੈ, ਉਹਨਾਂ ਦੀ ਕਾਰਵਾਈ ਮਨਜ਼ੂਰ ਹੈ। ਤਖਤ ਸ੍ਰੀ ਹਰਿਮੰਦਰ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਲਏ ਫੈਸਲਿਆਂ ਨੂੰ ਅਸੀਂ ਪੂਰਾ ਸਮਰਥਨ ਦਿੰਦੇ ਹਾਂ। ਗਿਆਨੀ ਗੜਗੱਜ ਵੱਲੋਂ ਜਾਰੀ ਫੈਸਲਿਆਂ ਨੂੰ ਰੱਦ ਕਰਦੇ ਹਾਂ। ਕਿਹਾ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਦਿੱਤੀ ਗਈ ਮਾਫੀ ਸਿੱਖ ਪਰੰਪਰਾਵਾਂ ਦੇ ਨਿਯਮਾਂ ਦੇ ਉਲਟ ਹੈ। ਸੋ ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਆਪਣੇ ਪੰਜ ਸਿੰਘ ਸਾਹਿਬਾਨਾਂ ਦੇ ਹੱਕ 'ਚ ਆ ਗਈ। ਜਿਵੇਂ ਪੰਜਾਬ ਦੇ ਤਿੰਨੋਂ ਤਖਤਾਂ ਦੇ ਪੰਜ ਪਿਆਰੇ, ਪੰਜ ਪੰਜ ਪਿਆਰੇ ਤਿੰਨੋਂ ਤਖਤਾਂ ਦੇ, ਉਹ ਆਪਣੇ ਜਥੇਦਾਰਾਂ ਦੇ ਹੱਕ 'ਚ ਆ ਗਏ। ਸੋ ਇਹ ਤਖਤਾਂ ਦਾ ਟਕਰਾਅ ਜਿਹੜਾ ਵੱਧ ਰਿਹਾ, ਉਸ ਨੂੰ ਟਾਲਣ ਦੇ ਲਈ ਸਵੇਰੇ ਕਮੇਟੀ ਜਾਊਗੀ, ਮੁਲਾਕਾਤ ਕਰੂਗੀ, ਉਹਦੇ ਗੱਲਬਾਤ 'ਚੋਂ ਜੇ ਕੁਝ ਨਿਕਲਿਆ ਤਾਂ ਸੁਖਾਵਾਂ ਹੋਏਗਾ, ਚੰਗਾ ਹੋਏਗਾ। ਪਰ ਉਧਰ ਉਹਨਾਂ ਦੇ ਨਾਲ ਜਥੇਦਾਰ ਸਾਹਿਬਾਨ, ਪੰਜ ਸਿੰਘ ਸਾਹਿਬਾਨਾਂ ਦੇ ਨਾਲ ਜਾਂ ਉੱਥੋਂ ਦੇ ਪੰਜ ਪਿਆਰਿਆਂ ਨਾਲ ਉੱਥੋਂ ਦੀ ਪ੍ਰਬੰਧਕ ਕਮੇਟੀ ਡਟ ਕੇ ਖੜ੍ਹ ਗਈ ਹੈ ਜੀ। ਇਹ ਇਸ ਲਈ ਵੀ ਮੰਨਿਆ ਜਾ ਰਿਹਾ ਕਿ ਇਹ ਪਰਦੇ ਪਿੱਛੋਂ ਬੀਜੇਪੀ ਤੇ ਇੱਧਰ ਪਰਦੇ ਪਿੱਛੋਂ ਅਕਾਲੀ ਦਲ ਬਾਦਲ ਧਿਰ, ਤੇ ਇਹਦੇ ਵਿਚਾਲੇ ਹੁਣ ਸਾਰੀ ਭੂਮਿਕਾ ਧੂਮਾ ਜੀ ਦੇ ਆਲੇ ਦੁਆਲੇ ਘੁੰਮ ਰਹੀ ਹੈ। ਚਲੋ।